ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਅੱਜ ਚੇਤਰ ਦੀ ਮੱਸਿਆ ਵਾਲੇ ਦਿਨ ਤੁਹਾਨੂੰ ਸੁਖੀ ਹੋਣ ਦਾ ਮੰਤਰ ਦੱਸਣ ਵਾਲੇ ਹਾਂ ਜੀ। ਤੁਹਾਡੀ ਮਾੜੀ ਤੋਂ ਮਾੜੀ ਕਿਸਮਤ ਵੀ ਸੋਨੇ ਵਾਂਗ ਚਮਕ ਜਾਵੇਗੀ ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਧਿਆਨ ਨਾਲ ਸਮਝ ਲੈਂਦੇ ਹੋ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਤੁਹਾਨੂੰ ਸੁਖੀ ਹੋਣ ਦਾ ਮੰਤਰ ਕਿਹੜਾ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਣਾ ਚਾਹੀਦਾ ਹੈ। ਜੇਕਰ ਵੀਡੀਓ ਤੁਹਾਡੇ ਤੱਕ ਪਹੁੰਚ ਚੁੱਕੀ ਹੈ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਤੁਸੀਂ ਆਪਣੇ ਭੈਣ ਭਰਾਵਾਂ, ਦੋਸਤਾਂ, ਮਿੱਤਰਾਂ ਨਾਲ ਵੀ ਸ਼ੇਅਰ ਕਰ ਸਕਦੇ ਹੋ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਜਾਵੇ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿਸ਼ੇ ਤੇ ਗੱਲ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਸਾਖੀ ਰੂਪੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਵਾਲੇ ਹਾਂ, ਕਿਉਂਕਿ ਇਹ ਸਾਖੀ ਰੂਪੀ ਕਹਾਣੀ ਸੁਣਨ ਤੋਂ ਬਾਅਦ ਚੰਗੀ ਤਰ੍ਹਾਂ ਤੁਹਾਨੂੰ ਗੱਲ ਸਮਝ ਵਿੱਚ ਆ ਜਾਵੇਗੀ ਕਿ ਅਸੀਂ ਅਸਲ ਵਿੱਚ ਤੁਹਾਨੂੰ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਦੀ ਵੀਡੀਓ ਦਾ ਵਿਸ਼ਾ ਚੰਗੀ ਤਰ੍ਹਾਂ ਸਮਝ ਵਿੱਚ ਆ ਜਾਵੇਗਾ। ਪਹਿਲਾਂ ਕਹਾਣੀ ਰੂਪੀ ਸਾਂਝੀ ਕਰਦੇ ਹਾਂ। ਇੱਦਾਂ ਹੀ ਆਖਦੇ ਹਨ ਕਿ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਦੁਖੀ ਪਰੇਸ਼ਾਨ ਇਨਸਾਨ ਰਹਿੰਦਾ ਸੀ। ਕਹਿੰਦੇ ਪਿੰਡ ਵਾਲਿਆਂ ਨੇ ਉਹਦਾ ਨਾਮ ਤਾਂ ਉਹਦੇ ਕੋਲੋਂ ਦੁਖੀ ਹੋ ਕੇ ਉਸਦਾ ਨਾਮ ਦੁਖੀ ਆਤਮਾ ਹੀ ਰੱਖ ਦਿੱਤਾ ਸੀ। ਇਹ ਨਾਮ ਪਿੰਡ ਵਾਲਿਆਂ ਨੇ ਉਹਨੂੰ ਇਹ ਕਰਕੇ ਦਿੱਤਾ ਸੀ ਕਿਉਂਕਿ ਉਹ ਮਨੁੱਖ ਜਿਹਦੇ ਕੋਲ ਵੀ ਬੈਠਦਾ ਆਪਣੀਆਂ ਦੁੱਖਾਂ, ਆਪਣੀਆਂ ਪਰੇਸ਼ਾਨੀਆਂ ਦੀਆਂ ਹੀ ਕਹਾਣੀਆਂ ਸੁਣਾਉਂਦਾ ਰਹਿੰਦਾ। ਕਦੇ ਵੀ ਉਹਨੇ ਆਪਣੇ ਸੁੱਖ ਦੀ ਗੱਲ ਨਹੀਂ ਸੀ ਕੀਤੀ। ਇਹ ਤਾਂ ਹੁਣ ਜਿਵੇਂ ਉਸ ਦਾ ਸੁਭਾਅ ਹੀ ਬਣ ਚੁੱਕਾ ਹੁੰਦਾ ਹੈ। ਸਾਧ ਸੰਗਤ ਜੀ, ਇੱਦਾਂ ਦੇ ਲੋਕ ਤੁਹਾਡੀ ਜ਼ਿੰਦਗੀ ਵਿੱਚ ਵੀ ਹੋਣਗੇ ਜਿਨ੍ਹਾਂ ਨੂੰ ਆਪਣੇ ਘਰ ਵਿੱਚ ਹੁੰਦਾ ਤਾਂ ਸੁੱਖ ਹੈ, ਪਰ ਕੀ ਕਰਦੇ ਹਨ ਕਿ ਜਦੋਂ ਅਗਲੇ ਦਾ ਸੁੱਖ ਵੇਖਦੇ ਹਨ ਤਾਂ ਉਹਦੇ ਕੋਲ ਆਪਣੇ ਦੁੱਖੜੇ ਰੋਂਦੇ ਰਹਿੰਦੇ ਹਨ। ਆਪਣੇ ਘਰ ਦੇ ਸੁੱਖ ਨਹੀਂ ਦੱਸਦੇ, ਬਲਕਿ ਆਪਣੀ ਜ਼ਿੰਦਗੀ ਦੇ, ਆਪਣੇ ਸਰੀਰ ਪ੍ਰਤੀ ਉਹਨਾਂ ਦੂਜੇ ਲੋਕਾਂ ਦੇ ਨਾਲ ਦੁੱਖ ਹੀ ਸਾਂਝਾ ਕਰਦੇ ਰਹਿੰਦੇ ਹਨ ਤੇ ਫਿਰ ਇੱਦਾਂ ਦੇ ਲੋਕਾਂ ਦੇ ਕੋਲੋਂ ਵੀ ਲੋਕ ਦੂਰ ਭੱਜਣਾ ਸ਼ੁਰੂ ਕਰ ਦਿੰਦੇ ਹਨ। ਇਸੇ ਹੀ ਤਰੀਕੇ ਦੇ ਨਾਲ ਉਸ ਵਿਅਕਤੀ ਦਾ ਤਾਂ ਸੁਭਾਅ ਹੀ ਬਣ ਚੁੱਕਿਆ ਸੀ, ਉਹਦੀ ਆਦਤ ਬਣ ਗਈ ਸੀ ਕਿ ਜਿੱਥੇ ਵੀ ਬੈਠਣਾ ਆਪਣੇ ਦੁੱਖ ਦੀ ਗੱਲ ਕਰਨੀ, ਆਪਣੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਤੇ ਚਿੰਤਾਵਾਂ ਦੀ ਗੱਲ ਕਰਨੀ।
ਉਹਦੇ ਇਸ ਸੁਭਾਅ ਕਰਕੇ ਕਈ ਲੋਕ ਹੁਣ ਉਹਦੇ ਤੋਂ ਕਿਨਾਰਾ ਕਰ ਗਏ, ਭਾਵ ਕਿ ਉਹਨੂੰ ਵੇਖ ਕੇ ਹੀ ਹੁਣ ਆਪਣਾ ਰਾਹ ਬਦਲ ਲੈਂਦੇ ਸੀ। ਉਹ ਸੋਚਦੇ ਹਨ ਕਿ ਅੱਗੇ ਦੁਖੀ ਆਤਮਾ ਆ ਰਹੀ ਹੈ, ਜੇ ਸਾਡੇ ਕੋਲ ਆ ਕੇ ਖੜ੍ਹ ਗਿਆ ਤਾਂ ਇਹਨੇ ਫਿਰ ਆਪਣੇ ਦੁੱਖਾਂ ਦੀਆਂ ਕਹਾਣੀਆਂ ਸਾਨੂੰ ਸੁਣਾਉਣ ਲੱਗ ਜਾਣੀਆਂ ਹਨ ਤੇ ਸਾਨੂੰ ਵੀ ਨਾਲ ਦੁਖੀ ਕਰ ਦੇਵੇਗਾ। ਕਹਿੰਦੇ ਕਿ ਕੁਝ ਲੋਕਾਂ ਨੇ ਤਾਂ ਉਹਦੇ ਨਾਲ ਬੋਲਚਾਲ ਹੀ ਬੰਦ ਕਰ ਦਿੱਤਾ। ਕੁਝ ਲੋਕ ਪਹਿਲਾਂ ਹੀ ਉਹਦੀਆਂ ਪਰੇਸ਼ਾਨੀਆਂ ਤੇ ਚਿੰਤਾਵਾਂ ਨੂੰ ਸੁਣ ਲੈਂਦੇ, ਫਿਰ ਬਾਅਦ ਦੇ ਵਿੱਚ ਉਹਦਾ ਮਜ਼ਾਕ ਬਣਾਉਂਦੇ। ਕਹਿੰਦੇ ਕਿ ਹੁਣ ਉਹਨੂੰ ਥੋੜ੍ਹਾ ਬਹੁਤ ਪਤਾ ਲੱਗਣ ਲੱਗ ਗਿਆ ਸੀ ਕਿ ਲੋਕ ਮੇਰੇ ਤੋਂ ਪਾਸਾ ਵੱਟ ਰਹੇ ਹਨ ਜਾਂ ਕੁਝ ਲੋਕ ਮੇਰਾ ਮਜ਼ਾਕ ਬਣਾਉਂਦੇ ਹਨ। ਕਹਿੰਦੇ ਹੁਣ ਤਾਂ ਇਹ ਹੋਰ ਵੀ ਜ਼ਿਆਦਾ ਦੁਖੀ ਰਹਿਣ ਲੱਗ ਪਿਆ ਸੀ, ਕਿਉਂਕਿ ਇਹ ਸੋਚਦਾ ਸੀ ਕਿ ਹੁਣ ਮੈਂ ਆਪਣਾ ਦੁੱਖ ਕਿਹਨੂੰ ਦੱਸਾਂ। ਇੱਕ ਦਿਨ ਇਸੇ ਹੀ ਤਰ੍ਹਾਂ ਬੜੀ ਦੁਖੀ ਤੇ ਪਰੇਸ਼ਾਨ ਆਪਣੇ ਖੇਤਾਂ ਵਿੱਚ ਬੈਠਾ ਰੱਬ ਨੂੰ ਉਲਾਂਭੇ ਦੇ ਰਿਹਾ ਸੀ ਕਿ ਰੱਬਾ, ਮੇਰੀ ਜ਼ਿੰਦਗੀ 'ਚ ਇੰਨੇ ਦੁੱਖ ਕਿਉਂ ਲਿਖੇ? ਹੁਣ ਤਾਂ ਮੇਰਾ ਕੋਈ ਦੁੱਖ ਸੁਣਨ ਵਾਲਾ ਵੀ ਨਹੀਂ। ਸਾਰੇ ਮੇਰੇ ਦੋਸਤ, ਮਿੱਤਰ ਤੇ ਰਿਸ਼ਤੇਦਾਰ ਸਾਥ ਛੱਡ ਗਏ ਹਨ। ਹੁਣ ਕੋਈ ਮੇਰੇ ਕੋਲ ਬੈਠ ਕੇ ਰਾਜੀ ਨਹੀਂ, ਕੋਈ ਮੇਰਾ ਦੁੱਖ ਸੁਣ ਕੇ ਰਾਜੀ ਨਹੀਂ। ਦੱਸ ਮੈਂ ਆਪਣੇ ਦੁੱਖ ਹੁਣ ਕਿਹਨੂੰ ਦੱਸਾਂ? ਕਹਿੰਦੇ ਕਿ ਕੋਲੋਂ ਦੀ ਇੱਕ ਸੰਤ ਫਕੀਰ ਜੀ ਲੰਘ ਰਹੇ ਸਨ। ਜਦੋਂ ਉਹਨੇ ਇਸ ਤਰ੍ਹਾਂ ਇਸ ਆਦਮੀ ਨੂੰ ਰੱਬ ਨੂੰ ਉਲਾਂਭੇ ਦਿੰਦੇ ਹੋਏ ਸੁਣਿਆ, ਉਹ ਸੰਤ ਫਕੀਰ ਜੀ ਇਹਦੇ ਕੋਲ ਆਏ ਤੇ ਕਹਿਣ ਲੱਗੇ ਕਿ ਪੁੱਤਰਾ, ਇੰਜ ਲੱਗਦਾ ਜਿਵੇਂ ਤੂੰ ਬੜਾ ਜ਼ਿਆਦਾ ਦੁਖੀ ਹੋਵੇਂ। ਕਹਿੰਦੇ ਕਿ ਸੰਤ ਫਕੀਰ ਜੀ ਦੇ ਮੂੰਹੋਂ ਇਹ ਗੱਲ ਨਿਕਲਣ ਦੀ ਦੇਰ ਸੀ ਕਿ ਇਹਨੇ ਇੱਕ ਇੱਕ ਕਰਕੇ ਆਪਣੀ ਜ਼ਿੰਦਗੀ ਦੇ ਸਾਰੇ ਦੁੱਖ ਪਰੇਸ਼ਾਨੀਆਂ ਉਸ ਸੰਤ ਫਕੀਰ ਨੂੰ ਦੱਸਣੇ ਸ਼ੁਰੂ ਕਰ ਦਿੱਤੇ ਕਿ ਮੈਂ ਆਪਣੇ ਜੀਵਨ ਵਿੱਚ ਬੜਾ ਜ਼ਿਆਦਾ ਦੁਖੀ ਹਾਂ। ਇਹ ਵੀ ਦੱਸਿਆ ਕਿ ਹੁਣ ਮੇਰੇ ਦੋਸਤ ਮਿੱਤਰ ਮੇਰੇ ਸਾਰੇ ਹੀ ਸਾਥ ਛੱਡ ਚੁੱਕੇ ਹਨ। ਕਹਿੰਦਾ ਕਿ ਮੈਂ ਪਹਿਲਾਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਆਪਣਾ ਦੁੱਖ ਸਾਂਝਾ ਕਰਕੇ ਆਪਣੇ ਆਪ ਨੂੰ ਥੋੜ੍ਹਾ ਚਿਰ ਹਲਕਾ ਮਹਿਸੂਸ ਕਰਦਾ ਸੀ, ਪਰ ਹੁਣ ਤਾਂ ਕੋਈ ਵੀ ਮੇਰਾ ਦੁੱਖ ਸੁਣ ਕੇ ਰਾਜੀ ਨਹੀਂ ਹੈ, ਇਸ ਕਰਕੇ ਮੈਂ ਜ਼ਿਆਦਾ ਦੁਖੀ ਹੋ ਗਿਆ ਹਾਂ। ਤਾਂ ਕਹਿੰਦੇ ਕਿ ਸੰਤ ਫਕੀਰ ਜੀ ਨੇ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਥੋੜ੍ਹਾ ਗੰਭੀਰ ਹੋ ਕੇ ਕਹਿਣ ਲੱਗੇ ਕਿ ਪੁੱਤਰ, ਹੁਣ ਤੂੰ ਚਾਹੁੰਦਾ ਹੈ ਕਿ ਤੈਨੂੰ ਤੇਰੀਆਂ ਦੁੱਖ ਤਕਲੀਫਾਂ ਵਾਲਾ ਸੁਣਨ ਵਾਲਾ ਕੋਈ ਮਿਲ ਜਾਵੇ, ਜਾਂ ਆਪਣੀ ਜ਼ਿੰਦਗੀ ਵਿੱਚ ਇਹਨਾਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਤੋਂ ਤੂੰ ਖਹਿੜਾ ਛਡਾਉਣਾ ਚਾਹੁੰਦਾ ਹੈ? ਕਹਿੰਦੇ ਕਿ ਉਹ ਮਨੁੱਖ ਕਹਿਣ ਲੱਗਾ ਕਿ ਬਾਬਾ ਜੀ, ਜੇਕਰ ਮੈਨੂੰ ਮੇਰੀ ਜ਼ਿੰਦਗੀ ਦੀਆਂ ਇਹਨਾਂ ਪਰੇਸ਼ਾਨੀਆਂ ਉਲਝਣਾਂ ਤੋਂ ਹੀ ਛੁਟਕਾਰਾ ਮਿਲ ਜਾਵੇ ਤਾਂ ਮੈਨੂੰ ਹੋਰ ਕੀ ਚਾਹੀਦਾ। ਤੇ ਕਹਿੰਦੇ ਬਾਬਾ ਜੀ ਕਹਿਣ ਲੱਗੇ ਕਿ ਪੁੱਤਰ, ਤੇਰੀਆਂ ਸਾਰੀਆਂ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਦਾ ਹੱਲ ਹੋ ਜਾਵੇਗਾ ਜੇਕਰ ਤੂੰ ਚਾਹਵੇਂ। ਬਾਬਾ ਜੀ ਨੇ ਕਿਹਾ, ਪੁੱਤਰਾ, ਮੈਨੂੰ ਤੇਰੀਆਂ ਗੱਲਾਂ ਸੁਣਨ ਤੋਂ ਬਾਅਦ ਇੰਜ ਲੱਗ ਰਿਹਾ ਜਿਵੇਂ ਤੇਰੀਆਂ ਸਾਰੀਆਂ ਦੁੱਖ ਤਕਲੀਫਾਂ ਦੀ ਵਜ੍ਹਾ ਤੋਂ ਖੋਂਦਿਆਂ। ਕਹਿੰਦੇ ਕਿ ਉਹ ਮਨੁੱਖ ਹੈਰਾਨ ਹੋ ਕੇ ਕਹਿਣ ਲੱਗਾ ਕਿ ਬਾਬਾ ਜੀ, ਤੁਸੀਂ ਕੀ ਕਹਿ ਰਹੇ ਹੋ? ਮੈਂ ਤੇ ਆਪਣੇ ਜੀਵਨ ਵਿੱਚ ਸੁਖੀ ਹੋਣਾ ਚਾਹੁੰਦਾ ਹਾਂ।
ਤਾਂ ਬਾਬਾ ਜੀ ਨੇ ਕਿਹਾ, ਪੁੱਤਰ, ਪਰ ਤੂੰ ਗੱਲ ਤਾਂ ਹਰ ਵੇਲੇ ਦੁੱਖ ਤਕਲੀਫ ਦੀ ਕਰਦਾ ਰਹਿੰਦਾ ਹੈ। ਬਾਬਾ ਜੀ ਨੇ ਸਮਝਾਇਆ ਕਿ ਪੁੱਤਰਾ, ਸਾਡੀ ਜ਼ਿੰਦਗੀ ਵਿੱਚ ਸਾਡੇ ਵਿਚਾਰਾਂ ਦਾ ਪ੍ਰਤੀਬਿੰਬ ਹੈ। ਜੋ ਵੀ ਸਾਡੇ ਵਿਚਾਰ ਸਾਡੇ ਮਨ ਵਿੱਚ ਜਿਹੜੇ ਚੱਲਦੇ ਰਹਿੰਦੇ ਹਨ, ਉਹੀ ਵਿਚਾਰ ਇੱਕ ਨਾ ਇੱਕ ਦਿਨ ਸੱਚ ਹੋ ਜਾਂਦੇ ਹਨ, ਉਹੀ ਵਿਚਾਰ ਫਿਰ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਹਨ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਤੂੰ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਜ਼ਿਆਦਾ ਦੁਖੀ ਹੈ, ਇਸ ਕਰਕੇ ਹੈ ਕਿਉਂਕਿ ਤੂੰ ਆਪਣੇ ਮਨ ਵਿੱਚ ਆਪਣੀਆਂ ਦੁੱਖ ਤਕਲੀਫਾਂ ਬਾਰੇ ਹੀ ਸੋਚਦਾ ਰਹਿੰਦਾ ਹੈ। ਤੇਰੇ ਜੀਵਨ ਵਿੱਚ ਜੋ ਵੀ ਹੋ ਰਿਹਾ ਹੈ, ਤੂੰ ਉਹ ਭੁੱਲ ਕੇ ਵੀ ਅੱਗੇ ਨਹੀਂ ਵਧ ਰਿਹਾ ਉਸ ਤੋਂ। ਉਹਨਾਂ ਘਟਨਾਵਾਂ ਨੂੰ ਹੀ ਵਾਰ-ਵਾਰ ਯਾਦ ਕਰਕੇ ਆਪਣੇ ਮਨ ਨੂੰ ਕਮਜ਼ੋਰ ਕਰੀ ਜਾ ਰਿਹਾ ਹੈ। ਇਸੇ ਕਰਕੇ ਤੇਰੀ ਜ਼ਿੰਦਗੀ ਦੀਆਂ ਉਲਝਣਾਂ ਘਟਣ ਦੀ ਬਜਾਏ ਵੱਧ ਰਹੀਆਂ ਹਨ, ਪਰੇਸ਼ਾਨੀਆਂ ਵੀ। ਕਿਉਂਕਿ ਪੁੱਤਰ, ਜੋ ਸਾਨੂੰ ਮਿਲਦਾ ਹੈ ਸਾਡੇ ਮਨ ਕਰਕੇ ਮਿਲਦਾ ਹੈ। ਜਿੱਦਾਂ ਦੀ ਜਾਣਕਾਰੀ ਅਸੀਂ ਆਪਣੇ ਮਨ ਨੂੰ ਭੇਜਦੇ ਹਾਂ, ਸਾਡਾ ਮਨ ਸਾਨੂੰ ਉਸੇ ਤਰ੍ਹਾਂ ਦੇ ਰਸਤੇ ਵਿਖਾਉਂਦਾ ਹੈ। ਇਸ ਕਰਕੇ ਜੇ ਤੂੰ ਆਪਣੇ ਜੀਵਨ ਵਿੱਚ ਸੁਖੀ ਹੋਣਾ ਚਾਹੁੰਦਾ ਹੈ ਤਾਂ ਆਪਣੀ ਸੋਚ ਬਦਲ, ਆਪਣੀ ਸੋਚ ਨੂੰ ਵੱਡਾ ਕਰ, ਦੁੱਖ ਬਾਰੇ ਨਹੀਂ ਤਾਂ ਸੁੱਖ ਬਾਰੇ ਸੋਚ। ਕਹਿੰਦੇ ਕਿ ਉਹ ਮਨੁੱਖ ਕਹਿਣ ਲੱਗਾ ਕਿ ਬਾਬਾ ਜੀ, ਸੁੱਖ ਬਾਰੇ ਸੋਚਣ ਦੇ ਨਾਲ ਮੈਂ ਸੁਖੀ ਹੋ ਜਾਵਾਂਗਾ? ਤਾਂ ਬਾਬਾ ਜੀ ਨੇ ਕਿਹਾ, ਸਿਰਫ ਸੋਚਣ ਨਾਲ ਹੀ ਨਹੀਂ, ਉਸ ਸੁੱਖ ਨੂੰ ਮਹਿਸੂਸ ਕਰ। ਤਾਂ ਉਹ ਮਨੁੱਖ ਕਹਿਣ ਲੱਗਾ, ਬਾਬਾ ਜੀ, ਮੇਰੇ ਤਾਂ ਜੀਵਨ ਵਿੱਚ ਮੇਰੇ ਹਿਸਾਬ ਨਾਲ ਖੁਸ਼ ਹੋਣ ਵਾਲੀ, ਸੁਖੀ ਹੋਣ ਵਾਲੀ ਕੋਈ ਵਜ੍ਹਾ ਹੀ ਨਹੀਂ। ਬਾਬਾ ਜੀ ਨੇ ਕਿਹਾ, ਤੂੰ ਆਪਣੇ ਆਪ ਨੂੰ ਦੁਖੀ ਕਿਸ ਗੱਲੋਂ ਮਹਿਸੂਸ ਕਰਦਾ ਹੈ? ਤਾਂ ਉਸ ਮਨੁੱਖ ਨੇ ਕਿਹਾ, ਬਾਬਾ ਜੀ, ਇੱਕ ਇੱਕ ਕਰਕੇ ਆਪਣੇ ਦੁੱਖ ਦੀ ਵਜ੍ਹਾ ਦੱਸਣੀ ਸ਼ੁਰੂ ਕਰ ਦਿੱਤੀ ਕਿ ਬਾਬਾ ਜੀ, ਮੈਂ ਗਰੀਬ ਹਾਂ, ਮੇਰੇ ਕੋਲ ਪੈਸਾ ਨਹੀਂ, ਮੇਰੇ ਸਾਰੇ ਦੋਸਤ ਮਿੱਤਰ, ਮੇਰੇ ਰਿਸ਼ਤੇਦਾਰ, ਭੈਣ ਭਰਾ ਮੇਰੇ ਤੋਂ ਜ਼ਿਆਦਾ ਅਮੀਰ ਹਨ। ਉਹਨਾਂ ਦੇ ਕੋਲ ਬੜੇ ਸੋਹਣੇ ਸੋਹਣੇ ਘਰ ਹਨ, ਉਹਨਾਂ ਦੇ ਕੋਲ ਮੇਰੇ ਨਾਲੋਂ ਜ਼ਿਆਦੀਆਂ ਜ਼ਮੀਨਾਂ ਜਾਇਦਾਦਾਂ ਹਨ, ਸੁੱਖ ਸਹੂਲਤਾਂ ਵੀ ਜ਼ਿਆਦਾ ਹਨ। ਇਸ ਕਰਕੇ ਜਦੋਂ ਮੈਂ ਉਹਨਾਂ ਨੂੰ ਵੇਖਦਾ ਹਾਂ ਤੇ ਉਹਨਾਂ ਦੇ ਮੁਕਾਬਲੇ ਜਦੋਂ ਆਪਣੇ ਘਰ ਵੱਲ, ਆਪਣੇ ਜੀਵਨ ਵੱਲ ਵੇਖਦਾ ਹਾਂ, ਮੇਰੇ ਮਨ ਨੂੰ ਬੜਾ ਜ਼ਿਆਦਾ ਦੁੱਖ ਹੁੰਦਾ ਹੈ ਕਿ ਰੱਬ ਨੇ ਮੇਰੇ ਨਾਲ ਇਹ ਵਿਤਕਰਾ ਕਿਉਂ ਕੀਤਾ ਹੈ, ਮੇਰੇ ਜੀਵਨ ਵਿੱਚ ਇੰਨੇ ਦੁੱਖ ਕਿਉਂ ਲਿਖ ਦਿੱਤੇ ਹਨ। ਬਾਬਾ ਜੀ ਨੇ ਵੀ ਕਿਹਾ, ਪੁੱਤਰ, ਇਹ ਦੁੱਖ ਰੱਬ ਨੇ ਤੇਰੀ ਜ਼ਿੰਦਗੀ ਵਿੱਚ ਨਹੀਂ ਲਿਖੇ। ਤੇਰੇ ਭੈਣ ਭਰਾਵਾਂ ਨੂੰ, ਤੇਰੇ ਦੋਸਤਾਂ ਮਿੱਤਰਾਂ ਨੂੰ ਜੋ ਮਿਲਿਆ ਹੈ, ਉਹਨਾਂ ਦੇ ਕਰਮਾਂ ਅਨੁਸਾਰ ਮਿਲਿਆ ਹੈ। ਉਹਨਾਂ ਦੀ ਜਿਹੜੀ ਮਿਹਨਤ ਸੀ ਉਹਦੇ ਕਰਕੇ ਮਿਲਿਆ ਹੈ। ਤੈਨੂੰ ਜੋ ਮਿਲਣਾ ਹੈ ਤੇਰੀ ਮਿਹਨਤ, ਤੇਰੇ ਕਰਮਾਂ ਕਰਕੇ ਹੀ ਮਿਲਣਾ ਹੈ। ਇਸ ਕਰਕੇ ਤੂੰ ਉਹਨਾਂ ਦੇ ਨਾਲ ਆਪਣੀ ਤੁਲਨਾ ਨਾ ਕਰ, ਬਲਕਿ ਆਪਣੀ ਮਿਹਨਤ ਵਧਾ, ਆਪਣੇ ਅੰਦਰ ਦਾ ਆਤਮ ਵਿਸ਼ਵਾਸ ਵਧਾ ਲੈ। ਜੋ ਤੂੰ ਆਪਣੇ ਜੀਵਨ ਦੀਆਂ ਕਮੀਆਂ ਬਾਰੇ ਸੋਚ-ਸੋਚ ਕੇ ਆਪਣੇ ਮਨ ਨੂੰ ਦਿਨੋਂ ਦਿਨ ਕਮਜ਼ੋਰ ਕਰ ਰਿਹਾ ਹੈ, ਇਹ ਆਦਤ ਨੂੰ ਛੱਡ ਕੇ, ਕਿਉਂਕਿ ਆਦਤ ਕਰਕੇ ਹੀ ਤੇਰੀ ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਵੱਧ ਰਹੀਆਂ ਹਨ।
ਆਪਣੇ ਸੁਪਨੇ ਤੂੰ ਪੂਰੇ ਨਹੀਂ ਕਰ ਪਾ ਰਿਹਾ, ਕਿਉਂਕਿ ਜਦੋਂ ਹਰ ਵੇਲੇ ਇਸ ਤਰ੍ਹਾਂ ਸੋਚਦਾ ਹੈ, ਦੁਖੀ ਰਹਿੰਦਾ ਹੈ, ਤੂੰ ਕਿਸੇ ਵੀ ਕੰਮ ਨੂੰ ਫਿਰ ਪੂਰਾ ਨਹੀਂ ਕਰ ਪਾਉਂਦਾ, ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਨਹੀਂ ਕਰ ਸਕਦਾ। ਇਸੇ ਕਰਕੇ ਤੈਨੂੰ ਤੇਰੇ ਕਰਮਾਂ ਦੇ ਵਿੱਚ ਨਾਕਾਮਯਾਬੀ ਮਿਲ ਰਹੀ ਹੈ, ਫਿਰ ਤੂੰ ਹੋਰ ਜ਼ਿਆਦਾ ਦੁਖੀ ਹੋ ਜਾਂਦਾ ਹੈ। ਇਸ ਕਰਕੇ ਤੂੰ ਇਹਨਾਂ ਨੂੰ ਆਪਣੀ ਸੋਚ ਨੂੰ ਬਦਲ, ਆਪਣਾ ਨਜ਼ਰੀਆ ਬਦਲ, ਜ਼ਿੰਦਗੀ ਆਪਣੇ ਆਪ ਹੀ ਬਦਲਣੀ ਸ਼ੁਰੂ ਹੋ ਜਾਵੇਗੀ। ਬਾਬਾ ਜੀ ਨੇ ਕਿਹਾ, ਤੂੰ ਅੱਜ ਤੋਂ ਹੀ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨਾ ਸ਼ੁਰੂ ਕਰ, ਵੇਖੀਂ ਸੁੱਖ ਤੇਰੇ ਪਿੱਛੇ ਪਿੱਛੇ ਆਉਣਗੇ। ਉਸ ਮਨੁੱਖ ਨੇ ਕਿਹਾ, ਬਾਬਾ ਜੀ, ਮੈਂ ਆਪਣੇ ਆਪ ਨੂੰ ਸੁਖੀ ਕਿੰਜ ਮਹਿਸੂਸ ਕਰਾਂ? ਮੇਰੇ ਕੋਲ ਸੁਖੀ ਹੋਣ ਦੀ ਵਜ੍ਹਾ ਹੀ ਨਹੀਂ। ਤੁਹਾਨੂੰ ਦੱਸਿਆ ਕਿ ਜਦੋਂ ਮੈਂ ਆਪਣੇ ਜੀਵਨ ਦੇ ਵਿੱਚ ਝਾਤ ਮਾਰਦਾ ਹਾਂ, ਮੈਂ ਆਪਣੇ ਆਪ ਨੂੰ ਸਭ ਤੋਂ ਪਿੱਛੇ ਵੇਖਦਾ ਹਾਂ, ਸਭ ਤੋਂ ਗਰੀਬ ਮਹਿਸੂਸ ਕਰਦਾ ਹਾਂ। ਬਾਬਾ ਜੀ ਨੇ ਕਿਹਾ, ਤੂੰ ਆਪਣੇ ਸੋਚਣ ਦੇ ਤਰੀਕੇ ਨੂੰ ਬਦਲ, ਆਪਣੇ ਨਾਲੋਂ ਉੱਪਰ ਵੱਲ ਤੂੰ ਹਮੇਸ਼ਾ ਆਪਣੇ ਤੋਂ ਨੀਚੇ ਵੱਲ ਨੂੰ ਵੇਖ। ਇਸ ਕਰਕੇ ਦੁਖੀ ਹੁੰਦਾ ਹੈ ਕਿਉਂਕਿ ਤੂੰ ਉੱਚਿਆਂ ਵੱਲ ਵੇਖਦਾ ਹੈ ਤੇ ਨੀਵਿਆਂ ਬਾਰੇ ਸੋਚ। ਇਸ ਲਈ ਜੋ ਵੀ ਤੇਰੇ ਨਾਲੋਂ ਜ਼ਿਆਦਾ ਗਰੀਬ ਹਨ ਤੇ ਜੀਵਨ ਬਤੀਤ ਕਰ ਰਹੇ ਹਨ, ਤੂੰ ਕਿਹਾ ਕਿ ਤੇਰੇ ਕੋਲ ਛੋਟਾ ਜਿਹਾ ਕੱਚਾ ਘਰ ਹੈ, ਉਹਨਾਂ ਬਾਰੇ ਸੋਚ ਜਿਨ੍ਹਾਂ ਕੋਲ ਤਾਂ ਰਹਿਣ ਨੂੰ ਘਰ ਵੀ ਨਹੀਂ। ਕਹਿੰਦੇ ਕਿ ਉਹਨੇ ਬਾਬਾ ਜੀ ਦੇ ਕਹੇ ਅਨੁਸਾਰ ਉਹਨਾਂ ਲੋਕਾਂ ਬਾਰੇ ਸੋਚਣਾ ਸ਼ੁਰੂ ਕੀਤਾ, ਇਹਦੇ ਨਾਲੋਂ ਵੀ ਜਿਹੜੇ ਜ਼ਿਆਦਾ ਗਰੀਬੀ ਦੇ ਵਿੱਚ ਜੀਵਨ ਜੀ ਰਹੇ ਸਨ, ਜਿਨ੍ਹਾਂ ਦੇ ਕੋਲ ਉਹ ਚੀਜ਼ਾਂ ਨਹੀਂ ਸਨ ਜੋ ਇਹਦੇ ਕੋਲ ਹਨ। ਕਹਿੰਦੇ ਕਿ ਇਹਦੇ ਮਨ ਨੂੰ ਅੰਦਰੋਂ ਅੰਦਰੀ ਖੁਸ਼ੀ ਮਹਿਸੂਸ ਹੋਈ ਕਿ ਸੱਚਮੁੱਚ ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ ਹੈ। ਜਦੋਂ ਇਹਨੇ ਅੰਦਰੋਂ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ ਤਾਂ ਇਹਦੇ ਜੀਵਨ ਵਿੱਚ ਬੜੇ ਬਦਲਾਵ ਹੋਣ ਲੱਗੇ। ਜਿਹੜਾ ਹਰ ਵੇਲੇ ਦੁਖੀ ਪਰੇਸ਼ਾਨ ਰਹਿੰਦਾ ਸੀ, ਹਰ ਵੇਲੇ ਪਰਮਾਤਮਾ ਦਾ ਸ਼ੁਕਰਾਨਾ ਕਰਨ ਲੱਗਾ, ਪਰਮਾਤਮਾ ਸ਼ੁਕਰ ਹੈ ਤੁਸੀਂ ਮੈਨੂੰ ਇੰਨਾ ਕੁਝ ਦਿੱਤਾ। ਸੋ ਕਹਿੰਦੇ ਹਨ ਕਿ ਜਿੱਦਾਂ ਹੀ ਇਹਦਾ ਧਿਆਨ ਇਹਦੇ ਦੁੱਖ ਤਕਲੀਫਾਂ ਤੋਂ ਹਟਿਆ, ਇਹਨੇ ਆਪਣੇ ਆਪ ਨੂੰ ਅੰਦਰੋਂ ਸੁਖੀ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਇਹਦਾ ਆਪਣੇ ਸਾਰੇ ਹੀ ਕੰਮਾਂ ਕਾਰਾਂ ਵਿੱਚ ਮਨ ਧਿਆਨ ਲੱਗਣਾ ਸ਼ੁਰੂ ਹੋ ਗਿਆ। ਸਾਰੇ ਹੀ ਕੰਮ ਧੰਦਿਆਂ ਨੂੰ ਵਧੀਆ ਤਰੀਕੇ ਦੇ ਨਾਲ ਕਰਨਾ ਉਸਨੇ ਸ਼ੁਰੂ ਕਰ ਦਿੱਤਾ। ਥੋੜ੍ਹੇ ਹੀ ਦਿਨਾਂ ਬਾਅਦ ਇਹਦੇ ਜੀਵਨ ਵਿੱਚ ਜੋ ਵੀ ਉਲਝਣਾਂ ਸਨ ਘਟਣੀਆਂ ਸ਼ੁਰੂ ਹੋ ਗਈਆਂ। ਇਹਦਾ ਜੀਵਨ ਸਹੀ ਰਾਹ 'ਤੇ ਆ ਗਿਆ। ਸੋ ਸਾਧ ਸੰਗਤ ਜੀ, ਇਹ ਕਹਾਣੀ ਰੂਪੀ ਸਾਖੀ ਅਸੀਂ ਤੁਹਾਨੂੰ ਇਸ ਕਰਕੇ ਸਾਂਝੀ ਕੀਤੀ ਹੈ ਕਿ ਸਾਨੂੰ ਜੋ ਮਿਲਦਾ ਹੈ ਸਾਡੀ ਸੋਚ ਮੁਤਾਬਿਕ ਮਿਲਦਾ ਹੈ। ਇਸ ਕਰਕੇ ਭੁੱਲ ਕੇ ਵੀ ਆਪਣੇ ਮਨ ਦੇ ਅੰਦਰ ਕੋਈ ਮਾੜੀ ਜਾਣਕਾਰੀ ਨਹੀਂ ਭੇਜਣੀ। ਕੋਈ ਵੀ ਐਸੀ ਜਾਣਕਾਰੀ ਨਾ ਭੇਜੋ ਜਿਹਦੇ ਨਾਲ ਸਾਡਾ ਮਨ ਦੁਖੀ ਹੋ ਜਾਵੇ, ਸਾਡਾ ਮਨ ਕਮਜ਼ੋਰ ਹੋ ਜਾਵੇ। ਆਸ-ਪਾਸ ਜਾਂ ਸੋਸ਼ਲ ਮੀਡੀਆ 'ਤੇ ਆਪਾਂ ਕੁਝ ਐਸੀਆਂ ਚੀਜ਼ਾਂ ਹਮੇਸ਼ਾ ਵੇਖਦੇ ਤੇ ਸੁਣਦੇ ਹਾਂ ਜਿਨ੍ਹਾਂ ਦੇ ਨਾਲ ਸਾਡਾ ਮਨ ਕਮਜ਼ੋਰ ਹੋ ਜਾਂਦਾ ਹੈ। ਜਦੋਂ ਮਨ ਕਮਜ਼ੋਰ ਹੁੰਦਾ ਹੈ, ਫਿਰ ਸਾਡੀ ਜ਼ਿੰਦਗੀ ਦੀਆਂ ਉਲਝਣਾਂ ਤੇ ਪਰੇਸ਼ਾਨੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਹਨ।
ਕਿਉਂਕਿ ਸਾਨੂੰ ਤਾਂ ਜੋ ਮਿਲਣਾ ਹੈ ਸਾਡੇ ਮਨ ਕਰਕੇ ਮਿਲਣਾ ਹੈ। ਇਸ ਕਰਕੇ ਆਪਣੀ ਸੋਚ ਨੂੰ ਬਦਲਣਾ ਹੈ, ਆਪਣੇ ਮਨ ਵਿੱਚ ਚੰਗਾ ਚੰਗਾ ਸੋਚਣਾ ਹੈ। ਜੇ ਚੰਗਾ ਸੋਚਾਂਗੇ ਤਾਂ ਸਾਡੇ ਨਾਲ ਵੀ ਚੰਗਾ ਹੋਵੇਗਾ। ਹਮੇਸ਼ਾ ਅਰਦਾਸ ਕਰਦਿਆਂ ਹੋਇਆਂ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਕਿਉਂਕਿ ਸਰਬੱਤ ਦੇ ਭਲੇ ਵਿੱਚ ਸਾਡਾ ਨੰਬਰ ਵੀ ਆਉਂਦਾ ਹੈ। ਇਸ ਕਰਕੇ ਸਾਡੀ ਜ਼ਿੰਦਗੀ ਵਿੱਚ ਹੋਣ ਵਾਲਾ ਜੋ ਵੀ ਹੁੰਦਾ ਹੈ ਉਸ ਬਾਰੇ ਚੰਗਾ ਸੋਚੋ ਤੇ ਚੰਗਾ ਹੀ ਹੋਵੇਗਾ। ਆਪਣੀ ਮੰਜ਼ਿਲ ਨੂੰ ਆਪਾਂ ਅੱਗੇ ਵਧਾਉਣਾ ਹੈ, ਵਿਸ਼ਵਾਸ ਕਰਕੇ ਪਰਮਾਤਮਾ ਜੀ ਤੇ ਯਕੀਨ ਰੱਖਣਾ ਹੈ। ਫਿਰ ਵੇਖਣਾ ਤੁਹਾਡੇ ਸੁਪਨੇ ਸਾਰੇ ਹੀ ਪੂਰੇ ਹੋ ਜਾਣਗੇ, ਇੱਛਾਵਾਂ ਪੂਰੀਆਂ ਹੋ ਜਾਣਗੀਆਂ। ਕੋਈ ਵੀ ਮਾੜਾ ਗ੍ਰਹਿ, ਤੁਹਾਡੀ ਮਾੜੀ ਸ਼ਕਤੀ ਜਾਂ ਕੋਈ ਮਾੜਾ ਇਨਸਾਨ ਤੁਹਾਡਾ ਫਿਰ ਮਾੜਾ ਨਹੀਂ ਕਰ ਸਕੇਗਾ, ਜਦੋਂ ਪਰਮਾਤਮਾ ਜੀ ਤੁਹਾਡੇ ਅੰਗ ਸੰਗ ਹੋਣਗੇ। ਸਾਡੇ ਮਨ ਕਰਕੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹਨ ਕਿ ਸਾਨੂੰ ਜੋ ਮਿਲਦਾ ਹੈ ਸਾਡੇ ਕਰਮਾਂ ਦਾ ਮਿਲਦਾ ਹੈ, ਸਾਡੀ ਮਿਹਨਤ ਕਰਕੇ ਮਿਲਦਾ ਹੈ। ਇਸ ਕਰਕੇ ਜੋ ਵੀ ਤੁਸੀਂ ਆਪਣੀ ਮੰਜ਼ਿਲ ਵੇਖੀ ਹੈ, ਜੋ ਵੀ ਸੁਪਨਾ ਵੇਖਿਆ ਹੈ, ਜੋ ਤੁਸੀਂ ਬਣਨਾ ਚਾਹੁੰਦੇ ਹੋ, ਆਪਣਾ ਧਿਆਨ ਆਪਣੇ ਟੀਚੇ ਤੇ ਰੱਖੋ ਤੇ ਮਿਹਨਤ ਕਰਦੇ ਜਾਓ। ਅੰਦਰ ਦਾ ਆਤਮ ਵਿਸ਼ਵਾਸ ਵਧਾ ਲਓ, ਕਿਸੇ ਵੀ ਗੱਲ ਤੋਂ ਡਰਨ ਦੀ ਲੋੜ ਨਹੀਂ। ਸੋ ਸਾਧ ਸੰਗਤ ਜੀ, ਮੁੱਕਦੀ ਗੱਲ ਇਹ ਹੈ ਜੀ ਕਿ ਜੇ ਜਾਣਕਾਰੀ ਅਸੀਂ ਆਪਣੇ ਅੰਦਰ ਚੰਗੀ ਭੇਜਾਂਗੇ ਤਾਂ ਚੰਗੇ ਹੀ ਸਾਡੇ ਵਰਤਾਵ ਹੋ ਜਾਣਗੇ, ਸਾਨੂੰ ਪਰਮਾਤਮਾ ਜੀ ਫਿਰ ਚੰਗਾ ਮਾਰਗ ਦਿਖਾਉਣਗੇ। ਇਸ ਲਈ ਸਾਨੂੰ ਤਾਂ ਫਿਕਰ ਕਰਨ ਦੀ ਜ਼ਰੂਰਤ ਨਹੀਂ, ਪਰਮਾਤਮਾ ਨੂੰ ਆਪਣੇ ਭੇਜੇ ਹੋਏ ਬੰਦਿਆਂ ਦੀ ਖੁਦ ਫਿਕਰ ਦੀ ਹੈ। ਇਸ ਲਈ ਕਿਸੇ ਵੀ ਗ੍ਰਹਿ ਦਾ ਕੋਈ ਵੀ ਮਾੜਾ ਪ੍ਰਭਾਵ ਨਹੀਂ ਪੈ ਸਕਦਾ ਜੇ ਸਾਡੀ ਸੋਚ ਸਕਾਰਾਤਮਕ ਹੋਵੇਗੀ। ਜੇਕਰ ਸਾਡਾ ਸੁਭਾਅ ਹੀ ਨਕਾਰਾਤਮਕ ਹੋਵੇਗਾ, ਮਾੜੀਆਂ ਗੱਲਾਂ ਸੋਚਾਂਗੇ ਤਾਂ ਮਾੜਾ ਹੀ ਹੋਵੇਗਾ, ਤੇ ਜੇਕਰ ਸਾਡਾ ਸੁਭਾਅ ਹੀ ਚੰਗਾ ਹੋਵੇਗਾ ਤੇ ਸਾਡਾ ਕੰਮਾਂ ਕਾਰਾਂ ਦੇ ਵਿੱਚ ਵੀ ਚੰਗਾ ਸੁਭਾਅ ਝਲਕੇਗਾ ਤੇ ਅਸੀਂ ਫਿਰ ਸੁਖੀ ਹੋ ਜਾਵਾਂਗੇ। ਆਪਣੀ ਸੋਚ ਬਦਲੋ, ਆਪਣਾ ਸੁਭਾਅ ਬਦਲੋ, ਆਪਣੇ ਮਨ ਨੂੰ ਹਮੇਸ਼ਾ ਚੰਗੀ ਤਰ੍ਹਾਂ ਚੰਗੇ ਵਿਚਾਰਾਂ ਨਾਲ ਭਰ ਕੇ ਰੱਖੋ। ਇਹ ਜਿਹੜਾ ਮਨ ਰੂਪੀ ਘਰ ਹੈ ਨਾ, ਇਸ ਦੇ ਕੋਨੇ ਵਿੱਚ ਇੱਕ ਚੰਗੀ ਸੋਚ ਨੂੰ ਪਾ ਲਓ। ਉਹ ਜਿਹੜੀ ਸੋਚ ਹੈ ਉਹੀ ਤੁਹਾਨੂੰ ਤੁਹਾਡੀ ਅਸਲ ਮੰਜ਼ਿਲ ਤੱਕ ਲੈ ਕੇ ਜਾਵੇਗੀ, ਤੁਹਾਡਾ ਮਿਲਾਪ ਪਰਮਾਤਮਾ ਨਾਲ ਕਰਵਾਵੇਗੀ। ਜਿੱਦਣ ਤੁਹਾਡਾ ਨਾਮ ਮਨ ਪਰਮਾਤਮਾ ਜੀ ਦੇ ਨਾਲ ਜੁੜਨਾ ਸ਼ੁਰੂ ਹੋ ਗਿਆ ਤਾਂ ਸਮਝੋ ਤੁਹਾਡੇ ਪੁੱਠੇ ਲੇਖ ਵੀ ਸਿੱਧੇ ਹੋ ਜਾਣਗੇ। ਸੋ ਸਾਧ ਸੰਗਤ ਜੀ, ਮਨ ਰੂਪੀ ਖਜ਼ਾਨੇ ਦੇ ਵਿੱਚ, ਉਸ ਦੇ ਕੋਨੇ ਦੇ ਵਿੱਚ ਸਕਾਰਾਤਮਕ ਸੋਚ ਨੂੰ ਹੀ ਰੱਖਣਾ ਹੈ ਹਮੇਸ਼ਾ। ਇਹ ਨਹੀਂ ਕਿ ਸਿਰਫ ਅੱਜ ਹੀ, ਬਲਕਿ ਹਮੇਸ਼ਾ ਦੇ ਲਈ ਮਨ ਨੂੰ ਸਾਫ਼ ਸੁਥਰਾ ਰੱਖੋ। ਕਦੇ ਕਿਸੇ ਬਾਰੇ ਨਾ ਮਾੜਾ ਸੋਚੋ, ਨਾ ਕਿਸੇ ਦਾ ਮਾੜਾ ਕਰੋ। ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਅਰਦਾਸ ਕਰੋ, ਪਰਮਾਤਮਾ ਜੀ ਦਾ ਹਰ ਪਲ ਸ਼ੁਕਰਾਨਾ ਕਰਦੇ ਹੀ ਜਾਓ। ਵੇਖਣਾ ਪਰਮਾਤਮਾ ਜੀ ਤੁਹਾਡੀ ਵੀ ਅਰਦਾਸ ਕਬੂਲ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।